2026 ਦਾ ਨਵਾਂ ਸਾਲ, ਪਹਿਲਾ ਮਹੀਨਾ ਜਨਵਰੀ ਦਾ, ਲੋਹੜੀ ਦਾ ਤਿਉਹਾਰ ਸਾਡੇ ਪੰਜਾਬੀਆਂ ਦਾ ਮੇਨ ਤਿਉਹਾਰ ਹੈ ਤੇ ਬਾਬਾ ਸ਼ਾਮ ਦਾ ਹੁਕਮ ਹੋਇਆ ਕਿ ਸ਼ਾਮ ਪ੍ਰੇਮੀਆਂ ਦੇ ਨਾਲ ਲੋਹੜੀ ਮਨਾਈ ਜਾਵੇ ਤੇ ਉਚੇਚੇ ਤੌਰ 'ਤੇ ਮੈਂ ਆਪਣੇ ਮਿੱਤਰਾਂ ਨੂੰ, ਸ਼ਾਮ ਪ੍ਰੇਮੀਆਂ ਨੂੰ ਫੋਨ ਕੀਤਾ ਤੇ ਅੱਜ ਤੁਹਾਡੇ ਸਾਹਮਣੇ ਹੈ, ਬੜਾ ਵਧੀਆ ਢੰਗ ਨਾਲ ਲੋਹੜੀ ਦਾ ਅਸੀਂ ਤਿਉਹਾਰ ਮਨਾ ਰਹੇ ਹਾਂ ਸਾਰੇ ਪਰਿਵਾਰ ਮਿਲ ਕੇ। RAJPURA ਦੇ ਹਲਕੇ ਦੇ ਮੈਂ ਸੇਵਾਦਾਰ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਹਾਂ ਤੇ ਮੈਂ RAJPURA ਦੀ ਸੇਵਾ ਕਰਾਂਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਤਨਾ ਵੱਧ ਤੋਂ ਵੱਧ ਹੋ ਸਕਦਾ ਮੈਂ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਾਂਗਾ, ਗਰੀਬਾਂ ਦੀ ਮਦਦ ਕਰਾਂਗਾ। ਜਿਹੜਾ ਵੀ ਕੋਈ ਸ਼ਖਸ ਕਿਸੇ ਵੀ ਗੱਲ ਤੋਂ ਪਰੇਸ਼ਾਨ ਹੈ ਲੱਕੀ ਜੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਮੈਂ ਆਪਣੇ ਉਸ ਵਚਨ 'ਤੇ ਪੂਰਾ ਉਤਰ ਸਕਾਂ ਤੇ ਜਦ ਤੱਕ ਮੇਰੀ ਜ਼ਿੰਦਗੀ ਹੈ ਮੈਂ ਇਸ ਤਰ੍ਹਾਂ ਜ਼ਰੂਰਤਮੰਦ ਲੋਕਾਂ ਦੀ ਆਪਣੇ ਹਲਕੇ ਦੇ ਵਿੱਚ ਸੇਵਾ ਕਰਦਾ ਰਹਾਂਗਾ। ਹਾਂਜੀ, 2026 ਦੇ ਵਿੱਚ 26 ਪਰਿਵਾਰਾਂ ਨੂੰ ਅਸੀਂ ਗਣਤੰਤਰ ਦਿਵਸ ਵਾਲੇ ਦਿਨ, ਗਣਤੰਤਰ ਦਿਵਸ ਦਾ ਜਿਹੜਾ ਦਿਨ ਹੈ ਉਹ ਦੇਸ਼ ਦਾ ਬੜਾ ਪ੍ਰਮੁੱਖ ਦਿਨ ਹੈ। ਇਸ ਦਿਨ ਆਪਣੇ ਦੇਸ਼ ਦਾ ਸੰਵਿਧਾਨ ਬਣਿਆ ਸੀਗਾ ਤੇ ਉਸੇ ਦਿਨ ਅਸੀਂ ਇੱਕ ਬੜੇ ਅੱਛੇ ਕੰਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅਸੀਂ 26 ਪਰਿਵਾਰ ਨੂੰ ਰਾਸ਼ਨ ਵਿਤਰਨ ਸਮਾਰੋਹ ਪਹਿਲਾ ਸਾਡਾ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਤਰਫ ਤੋਂ ਦਿੱਤਾ ਜਾਏਗਾ ਔਰ ਉਹ ਵੀ ਇੱਕ ਸੁਚਾਰੂ ਢੰਗ ਦੇ ਨਾਲ ਅਸੀਂ ਹਰ ਮਹੀਨੇ ਰਾਸ਼ਨ ਸਮਾਰੋਹ ਕਰਾਂਗੇ। ਖਾਸ ਗੱਲ ਬਸ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ 26 ਜਨਵਰੀ ਦੇਸ਼ ਦਾ ਬੜਾ ਇੱਕ ਅਹਿਮ ਦਿਨ ਮੰਨਿਆ ਜਾਂਦਾ ਹੈ। ਸਾਰਾ ਦੇਸ਼ ਇਸ ਨੂੰ ਗਣਤੰਤਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਅਸੀਂ ਤੇ ਸਾਡੀ ਜਿਹੜੀ ਟੀਮ ਹੈ ਉਹ ਇਹ ਆਸ ਕਰਦੇ ਹਾਂ ਵੀ ਸਾਡਾ ਦੇਸ਼ ਹਿੰਦੁਸਤਾਨ ਤਰੱਕੀ ਕਰੇ ਔਰ ਅਸੀਂ ਵੀ ਇਸ ਤਰ੍ਹਾਂ ਸਮਾਜ ਦੇ ਰੂਪ ਦੇ ਵਿੱਚ ਕੰਮ ਕਰਦੇ ਰਹੀਏ, ਪਰਿਵਾਰ ਦੇ ਰੂਪ ਦੇ ਵਿੱਚ ਕੰਮ ਕਰਦੇ ਰਹੀਏ ਔਰ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਕੇ ਲੋਕਾਂ ਦੇ ਸਤਰ ਨੂੰ ਉੱਚਾ ਚੱਕਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਇਹੀ ਅਸੀਂ 26 ਜਨਵਰੀ ਵਾਲਾ ਦਿਨ ਜਿਹੜਾ ਡਿਸਾਈਡ ਕੀਤਾ ਤੇ 26 ਜਨਵਰੀ ਜਿਹੜਾ ਹੈ ਸਹੀ ਮਾਇਨੇ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਬੜਾ ਖੁਸ਼ ਨਸੀਬ ਦਿਨ ਹੈ।
ਦੇਖੋ ਜੀ, 2026 ਦਾ ਨਵਾਂ ਸਾਲ, ਪਹਿਲਾ ਮਹੀਨਾ ਜੀ ਦਾ ਲੋਹੜੀ ਦਾ ਤਿਉਹਾਰ ਸਾਡੇ ਪੰਜਾਬੀਆਂ ਦਾ ਮੇਨ ਤਿਉਹਾਰ ਹੈ ਤੇ ਬਾਬਾ ਸ਼ਾਮ ਦਾ ਹੁਕਮ ਹੋਇਆ ਕਿ ਸ਼ਾਮ ਪ੍ਰੇਮੀਆਂ ਦੇ ਨਾਲ ਲੋਹੜੀ ਮਨਾਈ ਜਾਵੇ ਤੇ ਉਚੇਚੇ ਤੌਰ 'ਤੇ ਮੈਂ ਆਪਣੇ ਮਿੱਤਰਾਂ ਨੂੰ, ਸ਼ਾਮ ਪ੍ਰੇਮੀਆਂ ਨੂੰ ਫੋਨ ਕੀਤਾ ਤੇ ਅੱਜ ਤੁਹਾਡੇ ਸਾਹਮਣੇ ਹੈ, ਬੜਾ ਵਧੀਆ ਢੰਗ ਨਾਲ ਲੋਹੜੀ ਦਾ ਅਸੀਂ ਤਿਉਹਾਰ ਮਨਾ ਰਹੇ ਹਾਂ ਸਾਰੇ ਪਰਿਵਾਰ ਮਿਲ ਕੇ।
ਤੇ ਕੀ ਕਹਿਣਾ ਚਾਹੁੰਦੇ ਹੋ ਹਲਕਾ ਨਿਵਾਸੀਆਂ ਨੂੰ, ਸਾਲ ਦਾ ਪਹਿਲਾ ਤਿਉਹਾਰ ਤੇ ਹੋਰ ਅੱਗੇ ਦੀ ਕੀ ਤੁਹਾਡੇ ਪ੍ਰੋਜੈਕਟ ਰਹਿਣਗੇ?
RAJPURA ਦੇ ਹਲਕੇ ਦੇ ਮੈਂ ਸੇਵਾਦਾਰ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਹਾਂ ਤੇ ਮੈਂ RAJPURA ਦੀ ਸੇਵਾ ਕਰਾਂਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਤਨਾ ਵੱਧ ਤੋਂ ਵੱਧ ਹੋ ਸਕਦਾ ਮੈਂ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਾਂਗਾ, ਗਰੀਬਾਂ ਦੀ ਮਦਦ ਕਰਾਂਗਾ। ਜਿਹੜਾ ਵੀ ਕੋਈ ਸ਼ਖਸ ਕਿਸੇ ਵੀ ਗੱਲ ਤੋਂ ਪਰੇਸ਼ਾਨ ਹੈ ਲੱਕੀ ਜੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਮੈਂ ਆਪਣੇ ਉਸ ਵਚਨ 'ਤੇ ਪੂਰਾ ਉਤਰ ਸਕਾਂ ਤੇ ਜਦ ਤੱਕ ਮੇਰੀ ਜ਼ਿੰਦਗੀ ਹੈ ਮੈਂ ਇਸ ਤਰ੍ਹਾਂ ਜ਼ਰੂਰਤਮੰਦ ਲੋਕਾਂ ਦੀ ਆਪਣੇ ਹਲਕੇ ਦੇ ਵਿੱਚ ਸੇਵਾ ਕਰਦਾ ਰਹਾਂਗਾ।
ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਆਉਣ ਵਾਲੇ ਕੁਝ ਦਿਨਾਂ 'ਚ ਤੁਹਾਡੇ ਵੱਲੋਂ ਰਾਸ਼ਨ ਵਿਤਰਨ ਮੁਹਿੰਮ ਦਾ ਵੀ ਸ਼ੁਰੂ ਆਗਾਜ਼ ਕੀਤਾ ਜਾ ਰਿਹਾ।
ਹਾਂਜੀ, 2026 ਦੇ ਵਿੱਚ 26 ਪਰਿਵਾਰਾਂ ਨੂੰ ਅਸੀਂ ਗਣਤੰਤਰ ਦਿਵਸ ਵਾਲੇ ਦਿਨ, ਗਣਤੰਤਰ ਦਿਵਸ ਦਾ ਜਿਹੜਾ ਦਿਨ ਹੈ ਉਹ ਦੇਸ਼ ਦਾ ਬੜਾ ਪ੍ਰਮੁੱਖ ਦਿਨ ਹੈ। ਇਸ ਦਿਨ ਆਪਣੇ ਦੇਸ਼ ਦਾ ਸੰਵਿਧਾਨ ਬਣਿਆ ਸੀਗਾ ਤੇ ਉਸੇ ਦਿਨ ਅਸੀਂ ਇੱਕ ਬੜੇ ਅੱਛੇ ਕੰਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅਸੀਂ 26 ਪਰਿਵਾਰ ਨੂੰ ਰਾਸ਼ਨ ਵਿਤਰਨ ਸਮਾਰੋਹ ਪਹਿਲਾ ਸਾਡਾ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਤਰਫ ਤੋਂ ਦਿੱਤਾ ਜਾਏਗਾ ਔਰ ਉਹ ਵੀ ਇੱਕ ਸੁਚਾਰੂ ਢੰਗ ਦੇ ਨਾਲ ਅਸੀਂ ਹਰ ਮਹੀਨੇ ਰਾਸ਼ਨ ਸਮਾਰੋਹ ਕਰਾਂਗੇ।
ਪ੍ਰਧਾਨ ਜੀ, ਇੱਕ ਗੱਲ ਹੋਰ ਸੋਚਣ ਵਾਲੀ ਹੈ, 26 ਪਰਿਵਾਰ, 26 ਜਨਵਰੀ ਤੇ 2026 ਨੂੰ ਸ਼ੁਰੂਆਤ, ਕੋਈ ਖਾਸ ਗੱਲ?
ਖਾਸ ਗੱਲ ਬਸ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ 26 ਜਨਵਰੀ ਦੇਸ਼ ਦਾ ਬੜਾ ਇੱਕ ਅਹਿਮ ਦਿਨ ਮੰਨਿਆ ਜਾਂਦਾ ਹੈ। ਸਾਰਾ ਦੇਸ਼ ਇਸ ਨੂੰ ਗਣਤੰਤਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਅਸੀਂ ਤੇ ਸਾਡੀ ਜਿਹੜੀ ਟੀਮ ਹੈ ਉਹ ਇਹ ਆਸ ਕਰਦੇ ਹਾਂ ਵੀ ਸਾਡਾ ਦੇਸ਼ ਹਿੰਦੁਸਤਾਨ ਤਰੱਕੀ ਕਰੇ ਔਰ ਅਸੀਂ ਵੀ ਇਸ ਤਰ੍ਹਾਂ ਸਮਾਜ ਦੇ ਰੂਪ ਦੇ ਵਿੱਚ ਕੰਮ ਕਰਦੇ ਰਹੀਏ, ਪਰਿਵਾਰ ਦੇ ਰੂਪ ਦੇ ਵਿੱਚ ਕੰਮ ਕਰਦੇ ਰਹੀਏ ਔਰ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਕੇ ਲੋਕਾਂ ਦੇ ਸਤਰ ਨੂੰ ਉੱਚਾ ਅਸੀਂ ਕੋਸ਼ਿਸ਼ ਕਰਾਂਗੇ। ਇਹੀ ਅਸੀਂ 26 ਜਨਵਰੀ ਵਾਲਾ ਦਿਨ ਜਿਹੜਾ ਡਿਸਾਈਡ ਕੀਤਾ ਤੇ 26 ਜਨਵਰੀ ਜਿਹੜਾ ਹੈ ਸਹੀ ਮਾਇਨੇ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਬੜਾ ਖੁਸ਼ ਨਸੀਬ ਦਿਨ ਹੈ।